ਸਦਾ ਦੁਨੀਆ ਤੇ ਰਵੇ ਸੁੱਖ ਸ਼ਾਂਤੀ, ਦੁਖੀ ਲੋਕਾਂ ਦੀ ਤੂੰ ਨੇੜੇ ਹੋ ਕੇ ਸੁਣੀ ਫਰਿਆਦ। ਰੱਬਾ ਸ਼ੁਕਰ ਲੜਾਈ ਬੰਦ ਹੋ ਗਈ, ਦੋਨਾਂ ਦੇਸ਼ਾਂ ਦੀ ਜਨਤਾ ਵੰਡੇ ਪ੍ਰਸ਼ਾਦ। ਰੱਬਾ ਸ਼ੁਕਰ ਲੜਾਈ ਬੰਦ ਹੋ ਗਈ, ਦੋਨਾਂ ਦੇਸ਼ਾਂ ਦੀ ਜਨਤਾ ਵੰਡੇ ਪ੍ਰਸ਼ਾਦ। ਜਾਣਾ ਨਹੀਂ ਸੀ ਕੁਝ ਦੋਨਾਂ ਸਰਕਾਰਾਂ ਦਾ, ਹੋਣਾ ਸੀ ਉਜਾੜਾ ਲੋਕਾਂ ਦੇ ਪਰਿਵਾਰਾਂ ਦਾ। ਮੱਤ ਜਿਨ੍ਹਾਂ ਦੀ ਸ਼ੈਤਾਨ ਹੁੰਦਾ ਮਾਰਦਾ, ਉਹ ਇੱਕ ਦੂਜੇ ਨਾਲ ਹੁੰਦੇ ਕਰਦੇ ਫਸਾਦ। ਰੱਬਾ ਸ਼ੁਕਰ ਲੜਾਈ ਬੰਦ ਹੋ ਗਈ, ਦੋਨਾਂ ਦੇਸ਼ਾਂ ਦੀ ਜਨਤਾ ਵੰਡੇ ਪ੍ਰਸ਼ਾਦ। ਡਰੋਨ ਤੇ ਮਜ਼ੇਲਾਂ ਚੱਲੇ ਸ਼ਰੇਆਮ ਬਈ, ਜਨਤਾ ਦੀ ਨੀਂਦ ਇਹਨਾਂ ਕੀਤੀ ਸੀ ਹਰਾਮ ਬਈ। ਇੱਕ ਦੂਜੇ ਦੇ ਜਹਾਜ਼ਾਂ ਤਾਈਂ ਫੂਕ ਕੇ ਦੋਨਾਂ ਸਰਕਾਰਾਂ ਵੇਖ ਲਿਆ ਜੰਗ ਦਾ ਸਵਾਦ। ਰੱਬਾ ਸ਼ੁਕਰ ਲੜਾਈ ਬੰਦ ਹੋ ਗਈ, ਦੋਨਾਂ ਦੇਸ਼ਾਂ ਦੀ ਜਨਤਾ ਵੰਡੇ ਪ੍ਰਸ਼ਾਦ। ਅੱਜ ਤਾਈਂ ਕਿਸੇ ਕੀ ਖੱਟਿਆ ਲੜਾਈਆਂ ਤੋਂ, ਪਿਆ ਨਾ ਕੁਝ ਪੱਲੇ ਬਿਨਾਂ ਬਈ ਤਬਾਹੀਆਂ ਤੋਂ। ਜੈਲੀ ਦੌਲਤਪੁਰੀਆ ਸੱਚ ਆਖਦਾ, ਦੋਨਾਂ ਪਾਸਿਆਂ ਦੇ ਲੋਕ ਹੋ ਜਾਂਦੇ ਬਰਬਾਦ। ਰੱਬਾ ਸ਼ੁਕਰ ਲੜਾਈ ਬੰਦ ਹੋ ਗਈ, ਦੋਨਾਂ ਦੇਸ਼ਾਂ ਦੀ ਜਨਤਾ ਵੰਡੇ ਪ੍ਰਸ਼ਾਦ।